ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਅੱਜ ਆਪਾਂ ਸਰਬਣ ਕਰਾਂਗੇ ਰਾਜੇ ਕਿਰਪਾਲ ਕਟੋਚੀਏ ਦੀ ਗੁਰੂ ਜੀ ਅਤੇ ਭੀਮ ਚੰਦ ਵੱਲ ਚਿੱਠੀ। ਇਸ ਪ੍ਰਕਾਰ ਸੂਝਵਾਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੇ ਹੀ ਦਿਨ ਲੋਕਾਂ ਵਿੱਚ ਵਿਚਰਦਿਆਂ ਵਿਸ਼ਿਆਂ ਦੀ ਜ਼ਹਿਰ ਉਤਾਰ ਕੇ ਜਗਤ ਦੇ ਵਿੱਚ ਗੁਰੂ ਘਰ ਦੀ ਕੀਰਤੀ ਫੈਲਾਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉੱਜਲ ਕੀਰਤੀ ਪਹਾੜੀ ਰਾਜਿਆਂ ਦੇ ਵਿੱਚ ਉਜਾਗਰ ਹੋ ਗਈ ਤਾਂ ਉਹ ਆਖਦੇ, ਸ੍ਰੀ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਹੁਤ ਵੱਡੇ ਸੂਰਮੇ ਹਨ, ਜੋ ਆਪਣੇ ਹੱਥ ਵਿੱਚ ਬਹੁਤ ਵੱਡਾ ਧਨੁੱਖ ਰੱਖਦੇ ਹਨ, ਜਿਸ ਨੂੰ ਅੱਜ ਦੇ ਸਮੇਂ ਵਿੱਚ ਕੋਈ ਵੀ ਆਦਮੀ ਨਹੀਂ ਖਿੱਚ ਸਕਦਾ, ਭਾਵ ਖਿੱਚ ਕੇ ਉਸ ਦਾ ਚੀਲਾ ਨਹੀਂ ਚੜ੍ਹਾ ਸਕਦਾ। ਜਿਹੜੇ ਉਹਨਾਂ ਦੇ ਭਿਆਨਕ ਅਤੇ ਤਿੱਖੇ ਖਪਰੇ ਤੀਰ ਕਢਵਾਏ ਹੋਏ ਹਨ। ਗੁਰੂ ਜੀ ਤੇਜ਼ੀ ਦੇ ਨਾਲ ਤੀਰ ਦੀ ਵਗਾੜ ਚਿੱਲੇ ਵਿੱਚ ਰੱਖ ਕੇ ਖਿੱਚਦੇ ਅਤੇ ਬਹੁਤ ਦੂਰ ਤੱਕ ਮਾਰਦੇ ਹਨ। ਪੂਰੀ ਤਾਕਤ ਭਰ ਕੇ ਛੱਡੇ ਹੋਏ ਤੀਰ ਚੱਲਦੇ ਹਨ ਤਾਂ ਕੋਹਾਂ ਤੱਕ ਪਹੁੰਚ ਜਾਂਦੇ ਹਨ। ਪੁਰਾਣਾਂ ਦੇ ਵਿੱਚ ਇਹ ਬਚਨ ਸੁਣੇ ਸਨ ਕਿ ਅਰਜਨ ਨੇ ਵੀ ਇਸੇ ਤਰ੍ਹਾਂ ਤੀਰ ਚਲਾਏ ਅਤੇ ਤ੍ਰੇਤਰ ਯੁੱਗ ਸ੍ਰੀ ਰਾਮਚੰਦਰ ਜੀ ਧਨੁੱਖ ਵਿੱਦਿਆ ਵਿੱਚ ਬਹੁਤ ਵੱਡੇ ਸਨ। ਜਾਂ ਫਿਰ ਇਹਨਾਂ ਗੁਰੂ ਜੀ ਦੇ ਦਾਦਾ ਸ੍ਰੀ ਗੁਰੂ ਹਰਗੋਬਿੰਦ ਜੀ ਸਨ, ਉਹਨਾਂ ਬਾਰੇ ਸਾਖੀ ਅੱਖੀਂ ਵੇਖੀ ਘਟਨਾ ਸੁਣੀ ਹੈ। ਉਹਨਾਂ ਨੇ ਅਨੇਕ ਤੁਰਕਾਂ ਨੂੰ ਮਾਰਿਆ ਸੀ। ਇਹ ਵੀ ਉਸੇ ਤਰ੍ਹਾਂ ਹੀ ਤੀਰ ਚਲਾਉਂਦੇ ਹਨ ਅਤੇ ਕੋਲ ਸੈਨਾ ਰੱਖੀ ਹੋਈ ਹੈ। ਰਾਜਾ ਭੀਮ ਚੰਦ ਨਾਲ ਨਾਰਾਜ਼ਗੀ ਹੋ ਗਈ ਅਤੇ ਇਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਵਿੱਚ ਕਿਸੇ ਦਾ ਵੀ ਡਰ ਨਹੀਂ ਹੈ। ਇਸ ਤਰ੍ਹਾਂ ਸੁਣ ਸੁਣ ਕੇ ਪਹਾੜੀ ਰਾਜੇ ਲਿਖ ਕੇ ਪੱਤਰ ਭੇਜਦੇ। ਇਹ ਉਹ ਦੋਵਾਂ ਪਾਸਿਆਂ ਗੁਰੂ ਜੀ ਅਤੇ ਭੀਮ ਚੰਦ ਦੀਆਂ ਇਸ ਤਰ੍ਹਾਂ ਤਾਰੀਫਾਂ ਕਰਦੇ ਜਿਸ ਤਰ੍ਹਾਂ ਉਹ ਪਰਸਪਰ ਕ੍ਰੋਧ ਪੈਦਾ ਕਰ ਦੇਣ। ਇੱਕ ਪਹਾੜੀ ਰਾਜਾ ਕਿਰਪਾਲ ਚੰਦ ਕਟੋਚੀਆ ਸੀ, ਜਿਸ ਦੀ ਰਾਜਧਾਨੀ ਕਾਂਗੜਾ ਸੀ। ਉਹ ਗੁਰੂ ਜੀ ਅਤੇ ਭੀਮ ਚੰਦ ਨੂੰ ਲੜਾਉਣਾ ਚਾਹੁੰਦਾ ਸੀ। ਉਸ ਨੇ ਇੱਕ ਪੱਤਰ ਲਿਖ ਕੇ ਆਪਣਾ ਦੂਤ ਭੇਜਿਆ। ਉਸ ਦਾ ਦੂਤ ਰਾਜਾ ਭੀਮ ਚੰਦ ਦੇ ਕੋਲ ਗਿਆ ਅਤੇ ਨਮਸਕਾਰ ਕਰਕੇ ਬੈਠ ਗਿਆ। ਦੂਤ ਕਹਿਣ ਲੱਗਾ, ਰਾਜੇ ਕਿਰਪਾਲ ਚੰਦ ਕਟੋਚੀਏ ਨੇ ਸੁਣਿਆ ਹੈ ਕਿ ਗੁਰੂ ਤੁਹਾਡੇ ਨਾਲ ਈਰਖਾ ਕਰਦਾ ਹੈ। ਉਹਨਾਂ ਨੇ ਦਿਲ ਵਿੱਚ ਇਹ ਗੱਲ ਚੰਗੀ ਨਹੀਂ ਸਮਝੀ ਅਤੇ ਮੈਨੂੰ ਤੁਹਾਡੇ ਕੋਲ ਇਹ ਸੁਨੇਹਾ ਦੇ ਕੇ ਭੇਜਿਆ ਹੈ।
ਕਿ ਸ੍ਰੀ ਗੁਰੂ ਗੋਬਿੰਦ ਸਿੰਘ ਬਹੁਤ ਜ਼ੋਰਾਵਰ ਹੈ ਅਤੇ ਕਿਸੇ ਕੋਲੋਂ ਵੀ ਡਰ ਨਹੀਂ ਮੰਨਦਾ। ਜੇਕਰ ਤੁਸੀਂ ਯੁੱਧ ਨਹੀਂ ਕਰਦੇ ਤਾਂ ਵੱਡੀ ਗਲਤੀ ਹੋਵੇਗੀ। ਗੁਰੂ ਨੂੰ ਇਲਾਕੇ ਵਿੱਚੋਂ ਕੱਢ ਦੇਵੋ, ਤਦ ਹੀ ਸੁੱਖ ਨਾਲ ਸੌਂਵੋਗੇ, ਨਹੀਂ ਤਾਂ ਉਹ ਫਸਾਦ ਉਠਾ ਕੇ ਪਰਜਾ ਨੂੰ ਉਜਾੜ ਦੇਵੇਗਾ। ਉਹਨਾਂ ਦੀ ਸੈਂਕੜੇ ਸਵਾਰਾਂ ਦੀ ਬਹੁਤ ਜ਼ਿਆਦਾ ਫੌਜ ਹਰ ਰੋਜ਼ ਘੁੰਮਦੀ ਫਿਰਦੀ ਰਹਿੰਦੀ ਹੈ। ਜੇਕਰ ਇੱਕ ਰਿਆਸਤ ਦੇ ਵਿੱਚ ਦੋ ਰਾਜੇ ਹੋਣਗੇ ਤਾਂ ਫਿਰ ਰੌਲਾ ਕਿਉਂ ਨਹੀਂ ਪਵੇਗਾ? ਜਦੋਂ ਸੂਰਜ ਅਤੇ ਚੰਦ ਇੱਕ ਥਾਂ ਉੱਤੇ ਇਕੱਠੇ ਹੋ ਜਾਂਦੇ ਹਨ ਤਾਂ ਗ੍ਰਹਿਣ ਲੱਗਣ ਕਰਕੇ ਤਾਂ ਜਗਤ ਵਿੱਚ ਹਨੇਰਾ ਪੈ ਜਾਂਦਾ ਹੈ। ਜੰਗਲ ਵਿੱਚ ਇੱਕ ਸ਼ੇਰ ਦੂਸਰੇ ਸ਼ੇਰ ਨੂੰ ਆਵਾਜ਼ ਸੁਣ ਕੇ ਦੂਸਰੇ ਸ਼ੇਰ ਨੂੰ ਕੱਢ ਦਿੰਦਾ ਹੈ ਅਤੇ ਦੂਜੇ ਦੇ ਝਗੜੇ ਸ਼ੋਰ ਸ਼ਰਾਬੇ ਨੂੰ ਸਹਿਣ ਨਹੀਂ ਕਰ ਸਕਦਾ। ਜਿਸ ਤਰ੍ਹਾਂ ਇਸਤਰੀ ਦੇ ਦੋ ਪਤੀ ਨਹੀਂ ਹੋ ਸਕਦੇ, ਉਸ ਤਰ੍ਹਾਂ ਹੀ ਇੱਕ ਧਰਤੀ ਦੇ ਦੋ ਰਾਜੇ ਨਹੀਂ ਹੋ ਸਕਦੇ। ਜੇ ਕਿਸੇ ਸਮੇਂ ਇੱਕ ਇਸਤਰੀ ਦੇ ਦੋ ਪਤੀ ਅਤੇ ਧਰਤੀ ਦੇ ਦੋ ਰਾਜੇ ਹੋਣ ਤਾਂ ਸਾਹਮਣੇ ਹੋ ਜਾਣ ਤਾਂ ਸਾਰਾ ਕੰਮ ਵਿਗੜ ਜਾਵੇਗਾ। ਜਦੋਂ ਤੱਕ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਤਾਕਤ ਦੇ ਵਿੱਚ ਬਹੁਤ ਜ਼ਿਆਦਾ ਮਜ਼ਬੂਤ ਨਹੀਂ ਹੋ ਜਾਂਦੇ, ਉਦੋਂ ਤੱਕ ਤਾਂ ਕੋਈ ਉਪਾਅ ਹੋ ਸਕਦਾ ਹੈ। ਇਸ ਲਈ ਉਹਨਾਂ ਨੂੰ ਉੱਥੋਂ ਕੱਢ ਦੇਵੋ। ਇਸ ਵਕਤ ਗੁਰੂ ਜੀ ਦੇ ਕੋਲ ਜ਼ਿਆਦਾ ਸੂਰਮੇ ਨਹੀਂ ਹਨ, ਉਹ ਤੁਹਾਡੇ ਬਰਾਬਰ ਵੀ ਨਹੀਂ ਹਨ, ਤਾਂ ਵੀ ਤੁਸੀਂ ਤੁਹਾਡੇ ਸਾਥੀ ਹਾਂ, ਅਸੀਂ ਤੁਹਾਡੇ ਸਾਥੀ ਹਾਂ। ਜੇਕਰ ਸੈਨਾ ਚਾਹੀਦੀ ਹੈ ਤਾਂ ਲੈ ਲਵੋ। ਆਪਣੇ ਵੱਡੇ ਵਡੇਰੇ ਮੁੱਢ ਕਦੀਮ ਤੋਂ ਹੀ ਇਹਨਾਂ ਪਹਾੜਾਂ ਦੇ ਰਾਜੇ ਰਹੇ ਹਨ। ਅਸੀਂ ਸਾਰੇ ਇੱਕ ਕੁਲ ਦੇ ਰਾਜਪੂਤ ਖੱਤਰੀ ਭਰਾ ਹਾਂ। ਦੂਤ ਦੀਆਂ ਗੱਲਾਂ ਸੁਣ ਕੇ ਚਿੱਤ ਵਿੱਚ ਚਿੰਤਾ ਕਰਦੇ ਹੋਏ ਰਾਜਾ ਭੀਮ ਚੰਦ ਨੇ ਉਸ ਵੇਲੇ ਕਿਹਾ, ਤੂੰ ਸੱਚ ਦੱਸਿਆ ਹੈ। ਇਸ ਮਾਮਲੇ ਬਾਰੇ ਮੇਰੇ ਮਨ ਵਿੱਚ ਆਲਸ ਨਹੀਂ ਹੈ। ਜੇਕਰ ਗੁਰੂ ਸਾਡੇ ਅਨੁਸਾਰੀ ਹੋ ਕੇ ਵਸੇਗਾ ਫਿਰ ਤਾਂ ਨਹੀਂ ਵਿਗਾੜਾਂਗੇ, ਨਹੀਂ ਤਾਂ ਕੋਈ ਵੱਡਾ ਬਲ ਛਲ ਕਰਕੇ ਗੁਰੂ ਨੂੰ ਦੇਸ਼ ਵਿੱਚੋਂ ਕੱਢ ਦਿਆਂਗੇ। ਰਾਜਾ ਭੀਮ ਚੰਦ ਨੇ ਕਟੋਚੀਏ ਦੇ ਦੂਤ ਨੂੰ ਇਸ ਤਰ੍ਹਾਂ ਕਹਿ ਕੇ ਵਿਦਾ ਕਰ ਦਿੱਤਾ, ਮੈਂ ਆਪਣੇ ਆਪ ਹੀ ਸੋਚਾਂਗਾ। ਦੂਤ ਨੇ ਜਾ ਕੇ ਸਾਰੀ ਗੱਲਬਾਤ ਦੱਸੀ ਤਾਂ ਸੁਣ ਕੇ ਰਾਜਾ ਕਿਰਪਾਲ ਚੰਦ ਕਟੋਚੀਏ ਨੇ ਇੱਕ ਹੋਰ ਦੂਤ ਗੁਰੂ ਜੀ ਕੋਲ ਭੇਜ ਦਿੱਤਾ, ਜੋ ਛੇਤੀ ਹੀ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਿਆ। ਜਦੋਂ ਉਹ ਗੁਰੂ ਜੀ ਦਾ ਦਰਬਾਰ ਲੱਗਿਆ ਸੁਣਿਆ ਤਾਂ ਗੁਰੂ ਜੀ ਦੇ ਕੋਲ ਚਲਾ ਗਿਆ। ਉਹ ਗੁਰੂ ਜੀ ਨੂੰ ਨਮਸਕਾਰ ਕਰਕੇ ਕਹਿਣ ਲੱਗਾ, ਮੈਨੂੰ ਕਟੋਚੀਏ ਰਾਜੇ ਨੇ ਭੇਜਿਆ ਹੈ। ਉਹਨਾਂ ਨੇ ਸੁਣਿਆ ਹੈ ਕਿ ਰਾਜਾ ਭੀਮ ਚੰਦ ਆਪ ਜੀ ਨਾਲ ਵਿਗੜ ਗਿਆ ਹੈ। ਤੁਸੀਂ ਮਨ ਦੇ ਵਿੱਚ ਭੋਰਾ ਵੀ ਡਰ ਨਾ ਮੰਨਣਾ ਅਤੇ ਸਾਹਮਣੇ ਹੋ ਕੇ ਟੱਕਰ ਲੈਣਾ।
ਤੁਸੀਂ ਤਾਂ ਸਭ ਤਰ੍ਹਾਂ ਨਾਲ ਸਮਰੱਥ ਹੋ। ਰਾਜਾ ਭੀਮ ਚੰਦ ਵਿਚਾਰਾ ਕੀ ਚੀਜ਼ ਹੈ? ਉਹ ਵੱਡਾ ਹੰਕਾਰ ਧਾਰ ਕੇ ਨੀਚ ਕੰਮ ਕਰਨਾ ਚਾਹੁੰਦਾ ਹੈ। ਤੁਸੀਂ ਤਾਂ ਆ ਕੇ ਇਸ ਇਲਾਕੇ ਨੂੰ ਪਵਿੱਤਰ ਕਰ ਦਿੱਤਾ। ਉਹ ਮੰਦ ਬੁੱਧੀ ਵਾਲਾ ਤੁਹਾਡੀ ਵੱਡੀ ਮਹਿਮਾ ਨੂੰ ਜਾਣ ਹੀ ਨਹੀਂ ਸਕਿਆ ਅਤੇ ਤੁਹਾਡੇ ਨਾਲ ਲੜਾਈ ਕਰਨੀ ਚਾਹੁੰਦਾ ਹੈ। ਉਸ ਦਾ ਮਦਦਗਾਰ ਹੋਰ ਕੋਈ ਨਹੀਂ ਹੋਵੇਗਾ। ਉਹ ਇਕੱਲਾ ਕੀ ਕਰ ਲਵੇਗਾ? ਤੁਸੀਂ ਬਹੁਤ ਜ਼ਿਆਦਾ ਦਲ ਇਕੱਠਾ ਕਰ ਲਿਆ ਹੈ ਅਤੇ ਤੁਹਾਡੇ ਸੂਰਮਿਆਂ ਦੀਆਂ ਸਿਫ਼ਤਾਂ ਵੀ ਬਹੁਤ ਸੁਣੀਆਂ ਹਨ। ਤਦ ਅੰਤਰਜਾਮੀ ਗੁਰੂ ਜੀ ਨੇ ਫਰਮਾਇਆ, ਜੋ ਕਰਾਂਗੇ ਉਹੀ ਭਰਾਂਗੇ। ਜੋ ਚਿੱਤ ਵਿੱਚ ਖੋਟ ਰੱਖਦਾ ਹੈ, ਦੁੱਖ ਹੀ ਪ੍ਰਾਪਤ ਕਰਦਾ ਹੈ। ਉਸ ਕੋਲੋਂ ਚੰਗਾ ਕਾਰਜ ਨਹੀਂ ਹੁੰਦਾ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਕੇ ਫਿਰ ਦੂਤ ਚਲਾ ਗਿਆ ਅਤੇ ਜਾ ਕੇ ਕਟੌਚੀਏ ਰਾਜੇ ਨੂੰ ਸਾਰੀ ਗੱਲ ਸੁਣਾ ਦਿੱਤੀ। ਗੁਰੂ ਜੀ ਗੁਣਾਂ ਦੇ ਗਾਹਕ ਹਨ। ਉਹ ਲੜਾਈ ਲੜਨ ਦੀ ਰੋਜ਼ਾਨਾ ਬਹੁਤ ਜ਼ਿਆਦਾ ਤਿਆਰੀ ਕਰਦੇ ਹਨ। ਸੁਣ ਕੇ ਰਾਜਾ ਕਿਰਪਾਲ ਚੰਦ ਕਟੌਚੀਆ ਆਨੰਦਿਤ ਹੋਇਆ ਕਹਿਣ ਲੱਗਾ, ਜਿਸ ਤਰ੍ਹਾਂ ਉਹ ਹੁਣ ਵੈਰੀ ਬਣ ਰਹੇ ਹਨ, ਭੀਮ ਚੰਦ ਅਤੇ ਸਤਿਗੁਰੂ ਜੀ ਦਾ ਮਿਲਾਪ ਨਹੀਂ ਹੋਣ ਲੱਗਾ, ਦੋਵੇਂ ਝਗੜਾ ਕਰਕੇ ਸੰਕਟ ਵਿੱਚ ਪਏ ਰਹਿਣ, ਤਾਂ ਇਸ ਨਾਲ ਮੈਨੂੰ ਬਹੁਤ ਲਾਭ ਹਨ। ਉਹ ਇਸ ਤਰ੍ਹਾਂ ਹੀ ਕਹਿ-ਕਹਿ ਕੇ ਦੂਤ ਭੇਜਦਾ ਰਹਿੰਦਾ, ਜਿਸ ਨਾਲ ਲੜਾਈ ਪੈ ਜਾਵੇ। ਫਿਰ ਵੀ ਕਹਿਲੂਰੀਆ ਰਾਜਾ ਗੁਰੂ ਜੀ ਨਾਲ ਮਿਠਾਸ ਰੱਖ ਰਿਹਾ ਸੀ। ਉਹ ਤਾਂ ਪ੍ਰਸ਼ਾਦੀ ਹਾਥੀ ਚਾਹੁੰਦਾ ਸੀ, ਜਿਸ ਤਰ੍ਹਾਂ ਵੀ ਮੰਗਣ 'ਤੇ ਗੁਰੂ ਜੀ ਦੇ ਦੇਣ। ਉਹ ਵਿਆਹ ਦੇ ਸਮੇਂ ਤੰਬੂ ਵੀ ਲਾਉਣਾ ਚਾਹੁੰਦਾ ਸੀ ਤਾਂ ਜੋ ਵਿਆਹ ਸ਼ੋਭਾ ਸਹਿਤ ਪੂਰੀ ਤਰ੍ਹਾਂ ਸਜ ਜਾਵੇ। ਇਸ ਕਰਕੇ ਉਹ ਝੂਠਾ ਮਿੱਤਰ ਬਣ ਕੇ ਗੁਰੂ ਜੀ ਨਾਲ ਪਿਆਰ ਬਣਾਈ ਰੱਖਣਾ ਚਾਹੁੰਦਾ ਸੀ। ਉਹ ਕਿਸੇ ਤਰ੍ਹਾਂ ਧੋਖਾ ਕਰਕੇ ਅੰਤਰਜਾਮੀ ਗੁਰੂ ਜੀ ਨਾਲ ਨਿਭਾ ਰਿਹਾ ਸੀਗਾ। ਉਹ ਮਿਲਾਪ ਦੇ ਵਾਸਤੇ ਮਿੱਠੇ ਬਚਨ ਕਹਿ-ਕਹਿ ਕੇ ਗੁਰੂ ਜੀ ਕੋਲ ਦੂਤ ਭੇਜਦਾ ਅਤੇ ਦੂਤ ਉਸ ਤਰ੍ਹਾਂ ਹੀ ਸਤਿਗੁਰੂ ਜੀ ਨੂੰ ਕਹਿ ਦਿੰਦਾ ਸੀ, ਪਰੰਤੂ ਉਹਨਾਂ ਸ਼ਬਦਾਂ ਵਿੱਚ ਕੋਈ ਵੀ ਸੱਚ ਨਾ ਹੁੰਦਾ। ਇਸ ਤਰ੍ਹਾਂ ਕਾਫੀ ਸਮਾਂ ਬੀਤ ਗਿਆ ਤਾਂ ਸਾਹਾ ਸੁਧਵਾਇਆ ਗਿਆ। ਰਾਜਾ ਅਤੇ ਫਤਿਹ ਸ਼ਾਹ ਸ਼੍ਰੀਨਗਰ ਤੋਂ ਉਸੇ ਵੇਲੇ ਰਾਜਾ ਭੀਮ ਚੰਦ ਨੂੰ ਲਿਖ ਕੇ ਭਿਜਵਾ ਦਿੱਤਾ। ਉਸਨੇ ਲਿਖਿਆ, ਕੁਝ ਕੁ ਸਮੇਂ ਬਾਅਦ ਹੀ ਵਿਆਹ ਹੈ, ਤਿਆਰੀ ਕਰ ਲਵੋ। ਵੱਡੀ ਜੰਝ ਵਿੱਚ ਅਨੋਖੀਆਂ ਚੀਜ਼ਾਂ ਲੈ ਕੇ ਆਉਣੀਆਂ ਹਨ, ਜਿਨ੍ਹਾਂ ਨੂੰ ਵੇਖ ਸੁਣ ਕੇ ਲੋਕਾਂ ਦੀ ਬੁੱਧੀ ਅਚੰਭਿਤ ਰਹਿ ਜਾਵੇ। ਇਸ ਖੁਸ਼ੀ ਦੇ ਮੌਕੇ ਵਿਆਹ ਵਿੱਚ ਸਾਡਾ ਮੇਲ ਜਿੱਥੋਂ ਕਿੱਥੋਂ ਥਾਂ-ਥਾਂ ਤੋਂ ਆਵੇਗਾ। ਇੱਥੇ ਵੀ ਤੁਸੀਂ ਓਨੀ ਵੱਡੀ ਸ਼ਾਨ ਬਣਾਉਣੀ ਹੈ।
ਜਿਸ ਤਰ੍ਹਾਂ ਦੀ ਤੁਹਾਡੀ ਆਪਣੀ ਮਹਿਮਾ ਹੈ, ਜਿਵੇਂ ਸਾਡੀ ਕੀਰਤੀ ਵੀ ਬਹੁਤ ਪਸਰੀ ਹੈ। ਇੱਧਰ ਵੀ ਬਹੁਤ ਤਰ੍ਹਾਂ ਦਾ ਸਾਜ਼ੋ ਸਮਾਨ ਇਕੱਠਾ ਹੋਵੇਗਾ। ਦੂਰ-ਦੂਰ ਦੇ ਅਨੇਕ ਲੋਕ ਹੁੰਮ-ਹੁਮਾ ਕੇ ਆਉਣਗੇ। ਭੱਟ ਆਦਿ ਬਹੁਤ ਸਾਰੇ ਮੰਗਣ ਵਾਲੇ ਸੁਣ-ਸੁਣ ਕੇ ਦੌੜੇ ਆਉਣਗੇ। ਇਲਾਕੇ ਵਿੱਚ ਆਪਣਾ ਵੱਡਾ ਨਾਮ ਜਾਣ ਕੇ ਬਹੁਤ ਸਾਰਾ ਧਨ ਲੈ ਕੇ ਆਉਣਾ। ਉਸ ਵੇਲੇ ਸਾਰੀਆਂ ਧਾਰਾਵਾਂ ਦੇ ਪਹਾੜੀ ਰਾਜੇ ਇਕੱਠੇ ਹੋਣਗੇ। ਬਹੁਤ ਸਾਰੇ ਤੁਹਾਡੇ ਨਾਲ ਆਉਣਗੇ ਤੇ ਬਹੁਤ ਸਾਰੇ ਸਾਡੇ ਘਰ ਆਏ ਹੋਣਗੇ। ਚੰਗੀ ਸ਼ਾਨ ਬਣਾਉਣ ਦਾ ਇਹ ਸਮਾਂ ਫਿਰ ਕਿਵੇਂ ਨਹੀਂ ਮਿਲਣਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਵਾਲੀ ਚਿੱਠੀ ਲਿਖ ਕੇ ਭੇਜੀ ਗਈ ਤਾਂ ਪੜ੍ਹ ਕੇ ਰਾਜਾ ਭੀਮ ਚੰਦ ਦੀ ਸ਼ਾਂਤੀ ਆਨੰਦ ਵਿੱਚ ਠੰਡੀ ਹੋ ਗਈ। ਉਹ ਅੱਗੋਂ ਹੀ ਕਈ ਮਹੀਨਿਆਂ ਤੋਂ ਤਿਆਰੀ ਕਰਨ ਲੱਗਾ ਹੋਇਆ ਸੀ। ਉਸਨੇ ਸਾਰਾ ਸਮਾਨ ਘਰ ਵਿੱਚ ਇਕੱਠਾ ਕਰਕੇ ਰੱਖਿਆ ਸੀ। ਉਸਨੇ ਕਿੰਨੇ ਹੀ ਹਾਥੀ ਘੋੜੇ ਮੁੱਲ ਲੈ ਕੇ ਇਕੱਠੇ ਕਰਵਾ ਲਏ ਸਨ। ਇੱਧਰੋਂ ਇੱਧਰੋਂ ਜਾਣੋ ਬਹੁਤ ਸਾਰੀਆਂ ਥਾਵਾਂ ਤੇ ਅਨੇਕ ਸ਼ਸਤਰ ਬਸਤਰ ਲੈ ਕੇ ਇਕੱਠੇ ਕਰ ਲਏ ਸਨ। ਪਰ ਫਿਰ ਵੀ ਉਹ ਸੋਚਦਾ ਕਿ ਅਨੋਖੀਆਂ ਵਸਤੂਆਂ ਗੁਰੂ ਜੀ ਤੋਂ ਬਿਨਾਂ ਹੋਰ ਕਿਤੋਂ ਨਹੀਂ ਆਉਣੀਆਂ। ਮਹਾਨ ਸ੍ਰੇਸ਼ਟ ਸੂਰਬੀਰ ਗੁਰੂ ਜੀ ਜੇਕਰ ਨਹੀਂ ਦੇਣਗੇ ਤਾਂ ਸੁਆਦ ਕਿਰਕਿਰਾ ਹੋ ਜਾਵੇਗਾ। ਕਿਸੇ ਪ੍ਰਮੁੱਖ ਆਦਮੀ ਨੂੰ ਭੇਜਾਂ ਜਾਂ ਫਿਰ ਕੋਈ ਰਿਸ਼ਤੇਦਾਰ ਨੂੰ ਭੇਜਾਂ, ਜਿਹੜਾ ਆਦਰ ਨਾਲ ਗੁਰੂ ਜੀ ਨੂੰ ਪ੍ਰਸੰਨ ਕਰਕੇ ਅਨੋਖੀਆਂ ਵਸਤੂਆਂ ਹਨ ਉਹ ਲੈ ਆਵੇ। ਇਸ ਤਰ੍ਹਾਂ ਦੇ ਵਿਚਾਰ ਕਰਕੇ ਰਾਜਾ ਭੀਮ ਚੰਦ ਦਰਬਾਰ ਵਿੱਚ ਬੈਠ ਗਿਆ। ਜਿਹੜੇ ਵਜ਼ੀਰ ਵਗੈਰਾ ਸਨ, ਉਹਨਾਂ ਨੂੰ ਪੁੱਛਣ ਲੱਗਾ, ਅਨੋਖੀਆਂ ਵਸਤੂਆਂ ਕਿਹੜੀਆਂ ਹਨ? ਕੁੜਮ ਨੇ ਕਹਿ ਕੇ ਭੇਜਿਆ ਹੈ, ਦੱਸੋ ਇਹ ਵਸਤੂਆਂ ਕਿੱਥੋਂ-ਕਿੱਥੋਂ ਲੈ ਕੇ ਆਈਏ? ਮੈਂ ਮਨ ਵਿੱਚ ਸੋਚ ਵਿਚਾਰ ਕੇ ਖੋਜ ਕੀਤੀ ਕਿ ਕਿੱਧਰੋਂ ਵੀ ਕੋਈ ਭੇਤ ਨਹੀਂ ਮਿਲਿਆ। ਗੁਰੂ ਘਰ ਵਿੱਚ ਤਾਂ ਤਿੰਨ ਜਾਂ ਚਾਰ ਵਸਤੂਆਂ ਹੀ ਪਤਾ ਲੱਗੀਆਂ ਹਨ। ਪੰਜ ਕਲਾ ਸ਼ਸਤਰ, ਸ੍ਰੇਸ਼ਟ ਹਾਥੀ, ਕਿਸੇ ਨੇ ਚੌਂਕੀ ਲਿਆਂਦੀ ਹੈ। ਇੰਨੀਆਂ ਅਦਭੁਤ ਚੀਜ਼ਾਂ ਹਨ। ਫਿਰ ਉਸ ਸਮੇਂ ਰਾਜਾ ਭੀਮ ਚੰਦ ਬੋਲਿਆ, ਜਿਵੇਂ ਤੂੰ ਦੱਸਿਆ ਹੈ ਇਹ ਗੱਲ ਮੈਂ ਵੀ ਠੀਕ ਜਾਣੀ ਹੈ। ਸਾਰਿਆਂ ਦੇ ਹੁਣ ਮਨ ਨੂੰ ਵੀ ਭਾਈ ਹੈ। ਉੱਥੇ ਇੱਕ ਚੰਗਾ ਬੁੱਧੀਮਾਨ ਪੁਰੋਹਿਤ ਭੇਜੋ, ਜਿਹੜਾ ਦਰਬਾਰੀ ਕੂਟਨੀਤੀ ਵਿੱਚ ਨਿਪੁੰਨ, ਗੁਣਵਾਨ, ਗਿਆਨੀ ਅਤੇ ਸੂਝਵਾਨ ਹੋਵੇ। ਦੂਜਾ ਕੇਸਰੀ ਚੰਦ, ਜਿਹੜਾ ਮੇਰਾ ਸਾਲਾ ਲੱਗਦਾ ਹੈ, ਉਹ ਗੱਲਬਾਤ ਕਰਨ ਵਿੱਚ ਚੁਸਤ ਚਲਾਕ ਅਤੇ ਸਾਰੇ ਭੇਤ ਜਾਣਦਾ ਹੈ।
ਉਸ ਨੂੰ ਵੱਡੇ ਸਾਜ਼ੋ ਸਮਾਨ ਨਾਲ ਭੇਜੋ, ਉਹ ਚਾਰੇ ਵਸਤੂਆਂ ਲੈ ਕੇ ਆਵੇ। ਸਾਰੇ ਇਸ ਤਰ੍ਹਾਂ ਸਲਾਹ ਕਰਕੇ ਕਹਿ ਕੇ ਉੱਠ ਪਏ ਅਤੇ ਸਾਝਰੇ ਸਵੇਰੇ ਚਲੇ ਗਏ। ਉਹ ਸਾਰੇ ਆਪਣੇ ਉਹ ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਉੱਥੇ ਰਹਿ ਕੇ ਰਾਤ ਬਤੀਤ ਕੀਤੀ। ਦਿਨ ਦਾ ਰਾਜਾ ਸੂਰਜ ਚੜ੍ਹਿਆ ਤਾਂ ਸੂਰਜ ਇਸ਼ਨਾਨ ਕਰਕੇ ਸਾਰੇ ਫਿਰ ਇਕੱਠੇ ਹੋ ਗਏ। ਵਾਹਿਗੁਰੂ ਜੀ, ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ ਜੀ ਕੇਸਰੀ ਚੰਦ ਅਤੇ ਪੰਮਾ ਪੁਰੋਹਿਤ ਸ੍ਰੀ ਅਨੰਦਪੁਰ ਸਾਹਿਬ ਗੁਰੂ ਜੀ ਕੋਲ ਹਾਥੀ ਔਰ ਕੁਝ ਭੇਟਾਵਾਂ ਮੰਗਣ ਆਏ।